ਕਿ ਇਹ ਨਹੀਂ ਕਿ ਅੱਜ ਤੋਂ ਬਾਅਦ ਅੱਜ ਕੋਈ ਨਵੀਂ ਕੋਈ ਐਸੀ ਭੂਗੋਲਿਕ ਸਥਿਤੀ ਹੋ ਗਈ ਹੈ, ਮੀਂਹ ਹੈ ਤਾਂ ਵੈਸੇ ਵੀ ਪੈਂਦੀ ਰਹਿੰਦੀ ਹੈ ਭਾਈ, ਠੰਡ ਹੈ ਤਾਂ ਆਉਂਦੀ ਰਹਿੰਦੀ ਹੈ। ਕਿ ਇਹ ਨਹੀਂ ਹੈ ਕਿ ਹੁਣ ਸੂਰਜ ਪੂਰਬ ਤੋਂ ਲੈ ਕੇ ਅੱਗੇ ਪੂਰਬ ਚੜ੍ਹਦਾ ਪੱਛਮ ਛਿਪਦਾ, ਹੁਣ ਉਲਟ ਨਹੀਂ ਹੋਇਆ, ਹੁਣ ਵੀ ਉੱਥੇ ਹੀ ਹੈ, ਚੰਦਰਮਾ ਵੀ ਉੱਥੇ ਹੀ ਹੈ, ਤਾਰੇ ਵੀ ਉੱਥੇ ਹੀ ਹੈ। ਉਹ ਆਪਣੀ ਗਤੀ ਨਾਲ ਚੱਲ ਰਹੇ ਨੇ ਭਾਈ, ਜਿੱਦਾਂ ਦੀ ਉਹਨਾਂ ਦੀ ਵਾਹਿਗੁਰੂ ਨੇ ਉਹਨਾਂ ਨੂੰ ਘੁਮਾ ਰਹੇ ਹੈ, ਉਹ ਆਪਣੀ ਸਮੇਂ ਨਾਲ ਚੱਲ ਰਹੇ ਹੈ। ਕਿਹੜੀ ਖੁਸ਼ੀ ਦੀ ਗੱਲ ਹੋ ਗਈ ਫਿਰ ਅੱਜ ਬਈ? ਉਹ ਬਾਈ ਦਸੰਬਰ ਨੂੰ ਦੁੱਖ ਮਨਾਉਂਦਾ, ਰੋਣਾ ਕਲਾਉਣਾ, ਕਿੰਨੀਆਂ ਕੋਈ ਸ਼ਬਦ ਪੜ੍ਹਨ ਵਾਲਾ, ਕੋਈ ਕਥਾ ਕਰਨ ਵਾਲਾ ਰੋਂਦਾ ਰਵਾਈ ਜਾਂਦਾ, ਤੇ ਸਤਾਈ ਤਰੀਕ ਪੰਜ ਦਿਨ ਬਾਅਦ ਹੀ ਹਾਸੇ ਮਜ਼ਾਕ ਦੀਆਂ ਗੱਲਾਂ ਕਰਦਾ, ਵਧਾਈਆਂ ਦਿੰਦਾ ਮਾਤਾ ਗੁਜਰ ਕੌਰ ਜੀ ਨੂੰ, ਬਾਈ ਨੂੰ ਅਫਸੋਸ ਦੀਆਂ ਗੱਲਾਂ ਕਰਦਾ। ਇਹਦੇ ਨਾਲੋਂ ਵੱਡਾ ਮੂਰਖ ਕੌਣ ਹੋਵੇਗਾ? ਕਿ ਤੈਨੂੰ ਧਰਮ ਕਿੱਥੋਂ ਮਿਲਿਆ, ਤੈਨੂੰ ਮਾਰਗ ਕਿੱਥੋਂ ਮਿਲਿਆ? ਕਾਰਜ ਇੱਕੋ ਹੀ ਹੁੰਦਾ ਹੈ ਕਿ ਜੋ ਅਸੀਂ ਕੁਝ ਕਰਦੇ ਹਾਂ ਨਾ, ਅੱਜ ਧਰਮ ਦੇ ਅਸੀਂ ਜੋ ਕਾਰਜ ਕਰਦੇ ਹਾਂ, ਇਹਨਾਂ ਦਾ ਮਕਸਦ ਇੱਕੋ ਹੀ ਹੁੰਦਾ ਕਿ ਬਦਲਾਵ। ਕੁਛ ਲੋਕ ਕਹਿੰਦੇ ਆ ਕਿ ਮੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇ, ਦੁੱਖ ਦੀ ਘੜੀ 'ਚ ਜੀ ਰਹੇ ਹਾਂ, ਕਿ ਇਹਦੇ 'ਚ ਬਦਲਾਵ ਆ ਜਾਵੇ। ਤੇ ਜੋ ਧਰਮੀ ਬੰਦਾ ਕਹਿੰਦਾ ਮੇਰੇ ਜੀਵਨ 'ਚ ਇਹ ਬਦਲਾਵ ਆ ਜਾਵੇ ਕਿ ਅਗਲਾ ਜਨਮ ਮੇਰਾ ਵਾਹਿਗੁਰੂ ਦੇ ਘਰ 'ਚ ਹੀ ਰਹੇ, ਉੱਥੇ ਹੀ ਰਹਾਂ। ਸਤਿਗੁਰ ਕੇ ਜਨਮੇ ਗਵਨ ਮਟਾਇਆ, ਕਿ ਮੈਂ ਸਤਿਗੁਰ ਦੇ ਘਰ ਵਿੱਚ, ਕਿ ਉਸ ਵਾਹਿਗੁਰੂ ਦੇ ਘਰ ਦੇ ਵਿੱਚ ਪ੍ਰਵੇਸ਼ ਕਰ ਜਾਵਾਂ, ਮੇਰਾ ਇਹੀ ਬਦਲਾਵ ਹੈ। ਧਰਮੀ ਦਾ ਇਹੀ ਬਦਲਾਵ ਹੁੰਦਾ ਕਿ ਧਰਮੀ ਜੋ ਕਾਰਜ ਕਰਦੇ ਹਾਂ ਨਾ ਅਸੀਂ, ਜੋ ਅਸੀਂ ਕੀਤਾ, ਬੜੇ ਰੋਣੇ ਧੋਣੇ ਦੇਖ ਲਏ ਹੈ ਕਿ ਬੜੇ ਸਮਾਗਮ, ਬੜੇ ਆਪਾਂ ਨਗਰ ਕੀਰਤਨ ਕਰ ਲਿਆ, ਬਹੁਤ ਕੁਝ ਕਰ ਲਿਆ, ਬਦਲਾਵ ਦੱਸੋ ਕਿੰਨਾ ਕੁ ਹੋਇਆ, ਕਿੱਥੇ ਗਏ ਆ ਭਾਈ? ਕੀ ਸਾਡੇ ਵਿੱਚ ਕੋਈ ਉਹ ਜੋ ਵਾਹਿਗੁਰੂ ਵਾਲਾ ਜੋ ਮਾਰਗ ਸੀ, ਜੋ ਵਿਖੜਾ ਪੈਂਡਾ ਹੈ, ਉਹ ਕੁਛ ਆਸਾਨ ਹੋਇਆ, ਕੁਛ ਅਸੀਂ ਨਜ਼ਦੀਕ ਹੋਏ ਹਾਂ ਵਾਹਿਗੁਰੂ ਦੇ? ਕਿ ਕੇਵਲ ਤੋਂ ਕੇਵਲ ਇਹਨਾਂ ਦਿਨਾਂ ਦੇ ਵਿੱਚ ਕਿ ਦਸਵੇਂ ਪਾਤਸ਼ਾਹ ਆ ਗਏ ਆ, ਸ਼ਹੀਦੀਆਂ ਆ ਗਈਆਂ, ਅਸੀਂ ਖੰਡੇ ਵੱਟ ਦੀ ਪਹੁ ਲੈ ਲਈ, ਠੀਕ ਆ ਬਈ ਲੈ ਲਈ, ਪਰ ਸੰਸਕਾਰਾਂ ਤੋਂ ਬਗੈਰ ਇਹ ਵੀ ਅਧੂਰੀ ਹੈ। ਇਹ ਸੰਸਕਾਰ ਨਾ ਹੋਣ ਨਾ ਜੇ, ਕਕਾਰ ਦੇ ਨਾਲ ਸੰਸਕਾਰ ਨਹੀਂ ਨਾ, ਨਿਮਰਤਾ ਨਹੀਂ ਹੈ, ਪ੍ਰੇਮ ਨਹੀਂ ਹੈ, ਨਿੰਦਿਆ ਚੁਗਲੀ ਤੋਂ ਮੁਕਤ ਹੈ, ਊਚ ਨੀਚ ਜਾਤ ਪਾਤ ਤੋਂ ਮੁਕਤ ਹੈ, ਇਹ ਹੈ ਸੰਸਕਾਰ। ਜੇ ਇਹਨਾਂ ਤੋਂ ਮੁਕਤ ਨਹੀਂ ਹੋਇਆ, ਤੇਰਾ ਬਾਹਰੀ ਭੇਖ ਵੀ ਇਹ ਵੀ ਇੱਕ ਡਰਾਮੇਬਾਜ਼ੀ ਹੀ ਹੈ, ਇਹ ਕੁਝ ਵੀ ਨਹੀਂ ਹੈ। ਡਰਾਮੇਬਾਜ਼ੀ ਭਾਵ ਜਿਵੇਂ ਫਿਲਮੀ ਐਕਟਰ ਭਾਈ ਉਹ ਭਾਂਤ ਭਾਂਤ ਦੇ ਰੂਪ ਕਰਦੇ ਆ, ਉਵੇਂ ਤੇਰਾ ਰੂਪ ਹੈ। ਭੇਖ ਦਿਖਾਇਓ ਜਗਤ ਕੋ, ਲੋਗਨ ਕੋ ਬਸ ਕੀਨ।
ਕਹਿੰਦੇ ਹੋਣਾ ਕੀ ਹੈ? ਕਹਿੰਦੇ ਜਿਹੜੇ ਐਸਾ ਕੰਮ ਕਰਦੇ ਆ, ਅੰਤ ਕਾਲ ਕਾਤੀ ਕਾਟੇ। ਹਾਂ, ਫਿਰ ਕੀ ਹੋਵੇਗਾ ਪਾਤਸ਼ਾਹ ਜੀ? ਮਹਾਰਾਜ ਕਹਿੰਦੇ ਬਾਸ ਬਾਸਾ ਰਹਿਣਾ, ਬਾਸ ਨਰਕ ਮੈਂ ਨਹੀਂ। ਕਹਿੰਦੇ ਤੇਰਾ ਵਾਸਾ ਨਰਕ ਚ ਹੋਣਾ, ਫਿਰ ਭੇਖ ਪਾਉਣ ਦਾ ਕੀ ਫਾਇਦਾ ਜੇ ਨਰਕ 'ਚ ਹੀ ਜਾਣਾ ਬਈ। ਇਤਨਾ ਇੱਦਾਂ ਹੀ ਅਧੂਰੇ ਰਹੋ ਭਾਈ ਕਿ ਕੇਵਲ ਤੋਂ ਕੇਵਲ ਸੰਸਕਾਰਾਂ ਦੀ ਸਿੱਖੀ ਹੈ। ਉਹ ਸੰਸਾਰ ਦਾ ਕੋਈ ਵੀ ਸ਼ਖਸ ਕਿਸੇ ਵੀ ਰੂਪ ਦੇ ਵਿੱਚ ਧਾਰਨ ਕਰ ਸਕਦਾ। ਕੋਈ ਨੈਸੈਸਰੀ ਨਹੀਂ ਹੈ, ਕੰਪਲਸਰੀ ਨਹੀਂ ਹੈ ਇਹ ਕਿ ਭਾਈ ਬਗੈਰ ਦਾੜ੍ਹੀ ਤੋਂ ਤੂੰ ਪਾਠ ਨਹੀਂ ਕਰ ਸਕਦਾ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਨਹੀਂ ਆ। ਇਹ ਸਾਰੇ ਅਸੀਂ ਡਰਾਮੇ ਕੀਤੇ ਹੋਏ ਨੇ, ਅਸਲ ਸੱਚਾਈ ਕੁਛ ਨਹੀਂ ਹੈ। ਬਹੁਤ ਇਹ ਕਥਾ ਸਰਵਣ ਕਰਕੇ ਬਹੁਤ ਸੱਜਣ ਫੋਨ ਕਰਦੇ ਆ, ਕੰਟੈਕਟ ਕਰਦੇ ਆ, ਦੱਸੋ ਜੀ ਇਹ ਗੱਲ ਕਹੀ ਹੈ ਕਿ ਹਰ ਇੱਕ ਨੂੰ ਹਜਮ ਨਹੀਂ ਆਉਂਦੀ ਸੱਚਾਈ, ਕਿ ਹਰ ਇੱਕ ਨੂੰ ਸੱਚਾਈ ਖਰ ਹਜਮ ਨਹੀਂ ਆਉਂਦੀ। ਜਿਵੇਂ ਕੁੱਤੇ ਨੂੰ ਕਹਿੰਦੇ ਹੁੰਦੇ ਨਾ ਦੇਸੀ ਘੀ ਹਜਮ ਨਹੀਂ ਆਉਂਦਾ, ਬਾਕੀ ਸਭ ਖਾਂਦੇ ਆ, ਤਾਕਤ ਵਾਲੀ ਚੀਜ਼ ਹੈ, ਖਾਣੀ ਵੀ ਚਾਹੀਦੀ ਹੈ। ਤੇ ਉਸੇ ਤਰ੍ਹਾਂ ਹੀ ਜਿਵੇਂ ਕਾਂ ਨੂੰ ਉਹਨੂੰ ਗੰਦਗੀ ਖਾਣ ਦੀ ਆਦਤ ਆ, ਉਹਦੇ ਅੱਗੇ ਕਪੂਰ ਰੱਖ ਦੋ ਕਦੇ ਮੂੰਹ ਵੀ ਨਹੀਂ ਲਾਉਂਦਾ। ਉਹੀ ਅਸੀਂ ਹਾਂ ਕਿ ਸਾਨੂੰ ਸੱਚ ਦੇ ਮਗਰ ਜਾਣ ਦੀ ਆਦਤ ਨਹੀਂ ਪਈ, ਅਸੀਂ ਝੂਠ ਦੇ ਮਗਰ ਤੁਰੇ ਫਿਰਦੇ ਹਾਂ, ਪਖੰਡ ਮਗਰ ਤੁਰੇ ਫਿਰਦੇ ਹਾਂ। ਇਹ ਸਭ ਕੁਝ ਜੋ ਕੁਝ ਅਸੀਂ ਕਰਦੇ ਹਾਂ ਨੇ ਪਖੰਡਬਾਜ਼ੀਆਂ ਹੁੰਦੀਆਂ ਨੇ। ਉਹ ਕੇਵਲ ਤੋਂ ਕੇਵਲ ਮਿਲਦਾ ਪ੍ਰੇਮ ਨਾਲ। ਪ੍ਰੇਮ ਹੀ ਸੀ ਭਾਈ, ਭੁੱਖਾ ਭਾਣਾ ਇਤਿਹਾਸ ਸੁਣ ਲਿਆ ਆਪਾਂ, ਭਾਵ ਕਿਵੇਂ ਸਿੱਖ ਭੁੱਖੇ ਭਾਣੇ ਗੁਰੂ ਦੇ ਨਾਲ ਜੁੜੇ ਆ ਕਿ ਆਖਰੀ ਸਾਹ ਤੱਕ ਖੂਨ ਦਾ ਕਤਰਾ ਕਤਰਾ ਗੁਰੂ ਦੀ ਖਾਤਰ ਬਹਾ ਦਿੱਤਾ, ਧਰਮ ਦੀ ਖਾਤਰ ਬਹਾ ਦਿੱਤਾ, ਕਿ ਗੁਰੂ ਹੀ ਤਾਂ ਧਰਮ ਸੀ। ਤੇ ਇਹਦੇ ਮਾਰਗ ਤੇ ਚੱਲ ਕੇ ਆ ਫਿਰ ਸਾਡੇ 'ਚ ਇੱਕ ਬਦਲਾਵ ਆਵੇਗਾ ਕਿ ਅਸੀਂ ਚੁਰਾਸੀ ਲੱਖ ਜੋਨ ਤੋਂ ਅਲੱਗ ਹੋ ਜਾਂਗੇ, ਸਾਡਾ ਇਹਨਾਂ ਨਾਲ ਕੋਈ ਸੰਬੰਧ ਨਹੀਂ। ਬਸ ਇਹੀ ਧਰਮ ਦੀ ਕਹਾਣੀ ਹੈ ਕਿ ਇਹੀ ਬਦਲਾਵ ਅਸੀਂ ਲੈ ਕੇ ਆਉਣਾ ਕਿ ਦੁਬਾਰਾ ਅਸੀਂ ਕਿਸੇ ਸਰੀਰ ਵਿੱਚ ਨਹੀਂ ਆਉਣਾ, ਅਸੀਂ ਸਰੀਰ ਉਹ ਲੈਣਾ ਜਿਹੜਾ ਮੇਰੇ ਉਸ ਪਰਮ ਪਿਤਾ ਵਾਹਿਗੁਰੂ ਨਿਰੰਕਾਰ ਦਾ, ਉਹਦੇ ਕੋਲ ਸਰੀਰ ਹੀ ਨਹੀਂ ਕੋਈ, ਉਹ ਸਰੀਰ ਤੋਂ ਬਗੈਰ ਹੀ ਆਨੰਦ ਮਾਣਦਾ। ਕੋਈ ਰੰਗ ਨਹੀਂ, ਕੋਈ ਭੁੱਖ ਨਹੀਂ, ਕੋਈ ਦੁੱਖ ਨਹੀਂ, ਕੋਈ ਛਾਂ ਨਹੀਂ, ਕੁਛ ਨਹੀਂ ਚਾਹੀਦਾ, ਮੈਂ ਵੀ ਐਸੇ ਹੀ ਬਣਨਾ। ਇਹੀ ਇੱਕ ਬਦਲਾਵ ਆ ਤੇਰਾ ਭਾਈ, ਹੋਰ ਕੁਛ ਵੀ ਨਹੀਂ ਹੈ। ਜੋ ਅਸੀਂ ਕੁਛ ਕਰਦੇ ਹਾਂ ਇਹਦਾ ਮੋਰਲ ਸਿੱਟਾ ਕੀ ਨਿਕਲਦਾ? ਕਥਾ ਸੁਣ ਲਈ, ਕੀਰਤਨ ਸੁਣ ਲਈ, ਬਹੁਤ ਕੁਛ ਕਰਾ ਲਿਆ, ਸਿੱਟਾ ਕੀ ਨਿਕਲਿਆ? ਕੋਈ ਸਿੱਖੀ 'ਚ ਵਾਧਾ, ਸਾਡੇ ਮਨਾਂ ਦੇ ਵਿੱਚ ਜੋ ਮੈਲ ਸੀ ਕੁਛ ਘਟੀ, ਉਹ ਤਾਂ ਉੱਥੇ ਦੀ ਉੱਥੇ ਵਸੀ ਹੋਈ ਹੈ। ਫਿਰ ਇਹਦਾ ਭਾਵ ਜੋ ਤੂੰ ਕੁਝ ਕੀਤਾ ਸਭ ਤੇਰਾ ਕੀਤਾ ਕਰਾਇਆ ਇੱਕ ਭੇਖ ਸੀ, ਇੱਕ ਡਰਾਮਾ ਸੀ, ਉਹਦਾ ਸੱਚਾਈ ਨਾਲ ਕੋਈ ਵੀ ਸੰਬੰਧ ਨਹੀਂ ਹੈ, ਕੋਈ ਵੀ ਕਨੈਕਸ਼ਨ ਨਹੀਂ ਹੈ। ਬਸ ਇਹੀ ਕਹਾਣੀ ਹੈ ਸਿੱਖਾ ਤੇਰੀ।
ਕਿ ਦੁਨੀਆ ਦੇ ਵਿੱਚ ਜੇ ਸਿੱਖੀ ਵਾਲਾ ਮਾਰਗ ਆ ਨਾ, ਕਿਸੇ ਇੱਕ ਅੱਧ ਨੇ ਮਸੀ ਮੁਸ਼ਕਲ ਨਾਲ, ਕੋਈ ਬੜੀ ਮੁਸ਼ਕਲਾਂ ਮਿਲਦੀਆਂ ਐਸੀਆਂ ਰੂਹਾਂ ਕਿ ਇਹ ਨਹੀਂ ਹੈ ਕਿ ਸਵੇਰੇ ਆਪਾਂ ਦੋ ਵਜੇ ਤਿੰਨ ਵਜੇ ਉੱਠ ਕੇ ਸਿੱਖ ਬਣ ਜਾਂਗੇ। ਨਾ ਬਈ, ਤੈਨੂੰ ਕਿਹਨੇ ਕਿਹਾ, ਚਾਹੇ ਤੂੰ ਬਾਰਾਂ ਵਜੇ ਉੱਠ, ਪਰ ਜਦੋਂ ਉੱਠ ਉਦੋਂ ਹੀ ਕੰਮ ਉਹ ਕਰ ਜਿਹੜੇ ਉਸ ਵਾਹਿਗੁਰੂ ਨੇ ਕਹੇ ਹੋਏ ਹੈ। ਕਿ ਜਿਹੜਾ ਕੰਮ ਉਹ ਕਹਿੰਦਾ ਹੈ ਕਿ ਮੈਨੂੰ ਇਸ ਤੋਂ ਨਫ਼ਰਤ ਹੈ, ਮੈਂ ਨਹੀਂ ਇਸ ਨੂੰ ਪਸੰਦ ਕਰਦਾ, ਇਹ ਨਰਕ ਵਾਲਿਆਂ ਨੂੰ ਪਸੰਦ ਹੈ, ਤੂੰ ਕਰੀ ਚੱਲ, ਉੱਧਰ ਜਾਣਾ ਜੀ, ਮੇਰੇ ਕੋਲ ਆਉਣਾ ਮੈਨੂੰ ਤਾਂ ਕੁਛ ਪਸੰਦ ਹੈ। ਧਰਮ ਦੇ ਕਾਰਜ ਸਮਝ ਤੇ ਅਧਰਮ ਵਾਲਾ ਕਾਰਜ ਕਿਹੜਾ ਜਿਹੜਾ ਤੂੰ ਨਹੀਂ ਕਰਨਾ, ਉਹਨੂੰ ਵੀ ਸਮਝ ਕਿ ਨਹੀਂ ਬਈ ਇਹ ਤਾਂ ਮੰਦ ਕਰਮ ਹੈ, ਮੈਂ ਨਿੰਦਿਆ ਚ, ਮੈਂ ਊਚ ਨੀਚ, ਮੈਂ ਜਾਤ ਪਾਤ ਦੀ ਗੱਲ ਕਿਉਂ ਕਰਾਂ? ਕਰਦੇ ਕਿ ਨਹੀਂ ਕਰਦੇ ਸਾਰੇ ਦੇ ਸਾਰੇ? ਕਿ ਸਾਡੇ ਮਨਾਂ ਵਿੱਚ ਕਿੱਡਾ ਵੱਡਾ, ਬਸ ਜਿੰਨਾ ਚਿਰ ਹੈਗਾ ਉੱਦਾਂ ਚਿਰ ਭਾਈ ਸਮਝ ਲਓ ਅਗਲਾ ਜਨਮ ਪਤਾ ਤੇਰਾ ਕੀ ਹੈ, ਕੁੱਤੇ ਵਾਲਾ। ਗੁਰੂ ਤੋਂ ਹੀਣਾ ਮੈਂ, ਭੇਖ ਪਾ ਕੇ ਗੁਰੂ ਵਾਲਾ ਨਹੀਂ ਕੋਈ ਬਣਦਾ। ਜਿਹੜਾ ਗੁਰੂ ਤੋਂ ਹੀਣਾ, ਗੁਰੂ ਦੇ ਮੰਤਰ ਤੋਂ ਹੀਣਾ, ਗੁਰ ਮੰਤਰ ਹੀਣ ਜੋ ਪ੍ਰਾਣੀ ਤਿਰਗੰਤ ਜਨਮ ਭ੍ਰਿਸ਼ਟਣੇ। ਛੋਟੀ ਜਿਹੀ ਪੰਕਤੀ ਸਮਝ ਲਿਆ ਕਰੋ, ਬਹੁਤਾ ਸਮਝਣ ਦੀ ਲੋੜ ਨਹੀਂ। ਕਿ ਤੇਰਾ ਜੋ ਜਨਮ ਹੈ ਨਾ, ਇਹ ਜੋ ਤੂੰ ਕੁਛ ਕਰ ਰਹੇ ਹੈ ਸਾਰਾ ਹੀ ਤੇਰਾ ਭ੍ਰਸ਼ਟ ਹੈ, ਭ੍ਰਿਸ਼ਟਿਆ ਗਿਆ। ਫਿਰ ਅੱਗੇ ਕੀ ਹੋਣਾ? ਪਹਿਲੀ ਕਰਾਰੀ ਜੂਨ ਹੈ ਕੁੱਤੇ ਦੀ, ਕੂਕਰੇ। ਦੂਸਰੀ ਹੈ ਫਿਰ ਸੂਰ ਦੀ, ਬੜਾ ਮੁਖ ਦੇ ਉੱਤੋਂ ਕੌੜੇ ਬਚਨ ਬੋਲਦਾ, ਨਿੰਦਿਆ ਚੁਗਲੀ ਕਰਦਾ, ਖਾ ਫਿਰ। ਇਹ ਨਿੰਦਿਆ ਚੁਗਲੀ ਵਾਲਾ ਸ਼ਖਸ ਪਤਾ ਕੀ ਬਣਦਾ ਸੂਰ ਦੀ ਜੋਨੀ ਵਿੱਚ, ਕਿਉਂਕਿ ਉਹਨੇ ਕੋਈ ਚੰਗੀ ਗੱਲ ਕਹੀ ਨਹੀਂ ਹੁੰਦੀ, ਉਹ ਫਿਰ ਗੰਦ ਹੀ ਖਾਂਦਾ, ਕਰਦਾ ਨਾ ਸਾਰੇ ਮੁਹੱਲੇ ਦੀ ਸਫਾਈ। ਸੂਰ ਵੀ ਸਫਾਈ ਕਰਦਾ ਤੇ ਨਿੰਦਕ ਵੀ ਸਫਾਈ ਕਰਦਾ, ਪਤਾ ਕੀ ਦੀ? ਭਗਤਾਂ ਦੀ। ਜਿਹਦੀ ਨਿੰਦਿਆ ਹੋ ਰਹੀ ਹੈ ਉਹਦੇ ਤਾਂ ਪਾਪ ਧੋਤੇ ਜਾ ਰਹੇ ਹੈ। ਤਾਂ ਹੀ ਤਾਂ ਗੁਰਬਾਣੀ ਵਿੱਚ ਭਗਤ ਕਬੀਰ ਜੀ ਕਹਿੰਦੇ ਆ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਜੇ ਕਿਤੇ ਮੇਰੇ ਕੋਈ ਭਗਤੀ ਪ੍ਰੇਮ ਦੇ ਵਿੱਚ ਘਾਟ ਰਹਿ ਗਈ ਜਾਂ ਜ਼ਿੰਦਗੀ 'ਚ ਕੋਈ ਮਾੜਾ ਕਰਮ ਹੋ ਗਿਆ ਨਾ, ਉਹ ਸਾਰੇ ਦਾ ਸਾਰਾ ਨਿੰਦਕ ਪੁਰਸ਼ ਖਾ ਜਾਂਦਾ। ਤੇ ਕਰੋ ਭਾਈ ਜਿੰਨੀ ਹੁੰਦੀ ਹੈ। ਇਸ ਕਰਕੇ ਜਿਨ੍ਹਾਂ ਭਗਤਾਂ ਦੀ ਨਿੰਦਾ ਹੁੰਦੀ ਹੈ ਉਹ ਤਾਂ ਖੁਸ਼ ਹੁੰਦੇ ਆ, ਕਹਿੰਦੇ ਵਾਹ ਸਾਨੂੰ ਵੀ ਕੋਈ ਨਿੰਦਣ ਵਾਲਾ, ਸਾਡੀ ਵੀ ਕੋਈ ਸਫਾਈ ਕਰਦਾ ਮਾੜੇ ਕਰਮਾਂ ਦੀ। ਹੁਣ ਉਸੇ ਤਰ੍ਹਾਂ ਹੀ ਸੂਰ ਹੈ, ਆਪਾਂ ਗੰਦਗੀ ਸਿੱਟਦੇ ਹਾਂ ਜਦੀ ਚੱਟ ਜਾਂਦਾ, ਕਿ ਉਹਦਾ ਕੰਮ ਹੀ ਇਹ ਹੈ ਵੀ ਸਾਕਤ ਸੇ ਸੂਕਰ ਭਲਾ ਰਾਖੇ ਆਚਾ ਗਉ। ਗੁਰਬਾਣੀ ਨੇ ਵੀ ਸਿਫਤ ਕਰ ਦਿੱਤੀ ਸੂਰ ਦੀ, ਕਹਿੰਦੇ ਬੰਦਿਆ ਮਨਮੁਖਾ ਤੇਰੇ ਨਾਲੋਂ ਤਾਂ ਸੂਰ ਚੰਗਾ।
ਕਹਿੰਦੇ ਜਿਸ ਨਗਰ 'ਚ ਰਹਿੰਦਾ ਗੰਦਗੀ ਨਹੀਂ ਪੈਣ ਦਿੰਦਾ, ਖਾ ਜਾਂਦਾ ਸਭ, ਚੱਟ ਜਾਂਦਾ ਜਦੀ। ਸਾਕਤ ਸੇ ਸੂਕਰ ਭਲਾ ਰਾਖੇ ਆਛਾ ਗਾਉ। ਹੁਣ ਉਹਨੇ ਗੰਦਗੀ ਖਾਣੀ ਹੈ, ਇਹ ਕੋਈ ਅਲੱਗ ਜੋਨੀ ਨਹੀਂ ਹੈ। ਆ ਜਿਹੜੀ ਆਤਮਾ ਅੱਜ ਸਰੀਰ ਦੇ ਵਿੱਚ ਹੈ, ਇਹਨੂੰ ਇਹ ਸਰੀਰ ਅਗਾਂਹ ਐਸੇ ਮਿਲਣੇ ਆ ਜੇ ਬਦਲਾਵ ਦੇ ਵਿੱਚ ਨਾ ਆਇਆ। ਆ ਮਨੁੱਖਾ ਦੇਹੀ ਦੇ ਵਿੱਚ ਇੱਕ ਬਦਲਾਵ ਲਿਆ ਸਕਦਾ ਕਿ ਮੈਂ ਮਨੁੱਖਾ ਦੇਹੀ ਤੋਂ ਨਿਕਲ ਕੇ ਉਸ ਤੋਂ ਉਪਰੰਤ ਕਿਸੇ ਵੀ ਸਰੀਰ ਨੂੰ ਨਹੀਂ ਧਾਰਨ ਕਰਨਾ। ਮੈਂ ਸਰੀਰ ਉਹ ਲੈਣਾ ਜਿਹੜਾ ਮੇਰੇ ਵਾਹਿਗੁਰੂ ਨਿਰੰਕਾਰ ਦਾ, ਕਿ ਦਸਵੇਂ ਪਾਤਸ਼ਾਹ ਦਾ ਜਾਂ ਗੁਰੂ ਸਾਹਿਬਾਨਾਂ ਦਾ। ਕਦੇ ਆਪਾਂ ਉਹਨਾਂ ਦੇ ਵਾਂਗ ਦਸਤਾਰਾਂ ਬੰਨ੍ਹਦੇ ਹਾਂ, ਹੈ ਤਾਂ ਭਾਈ ਅਕਸਰ ਨੂੰ ਉਹ ਸੋਚੀਆਂ ਸਮਝੀਆਂ ਐਵੇਂ ਹੀ ਆ ਉਹ, ਕਿ ਜਿੰਨੇ ਅਸੀਂ ਕਹਿੰਦੇ ਹਾਂ ਮਹਾਰਾਜ ਨੇ ਕਲਗੀ ਲਾਈ, ਇਹ ਲਾਇਆ, ਉਹ ਲਾਇਆ, ਕੱਪੜੇ ਐਂ ਪਾਉਂਦੇ ਸੀ। ਕਿਤੇ ਦਿਮਾਗ ਲਾਓ ਕਿ ਉਸ ਟਾਈਮ ਹੋਊ ਐਸਾ ਕੁਛ ਵੀ ਇਸ ਤਰ੍ਹਾਂ ਬਸਤਰ ਸੀ। ਉਹ ਤਾਂ ਕੋਈ ਉਹਨਾਂ ਨੂੰ ਕੋਈ ਵਿਰਲੀ ਰੂਹ, ਹਾਂ, ਜੋ ਅਧਿਆਤਮਿਕ ਮਾਰਗ 'ਤੇ ਗਈ ਹੋਈ ਹੈ, ਉਹ ਸ਼ਾਇਦ ਉਹਨਾਂ ਨੂੰ ਦੇਖ ਲਏ ਵੀ ਉਹਨਾਂ ਦਾ ਅਸਲ ਰੂਪ ਕੀ ਸੀ। ਇਹ ਤਾਂ ਇੱਕ ਕੇਵਲ ਤੋਂ ਕੇਵਲ ਮਨ ਘੜਤ ਕਿ ਹਰ ਇੱਕ ਨੇ ਆਪਣੇ ਮਨ 'ਚ ਸੋਚਿਆ ਕਿ ਐਸੇ ਹੋਣਗੇ, ਬਸ ਉਹ ਅਸੀਂ ਫੋਟੋਆਂ ਮਗਰ ਲੱਗੇ ਹਾਂ ਅਤੇ ਅਸੀਂ ਵੈਸੇ ਹੀ ਆਪਣਾ ਰੰਗ ਰੂਪ ਬਣਾ ਲੈਂਦੇ ਹਾਂ, ਦਸਤਾਰਾਂ ਸਜਾਉਂਦੇ ਹਾਂ, ਦਾੜ੍ਹੀ ਕੇਸ ਰੱਖਦੇ ਹਾਂ। ਕੀ ਪਤਾ ਗੁਰੂ ਤੁਹਾਨੂੰ ਕਿੱਦਾਂ ਦੇ ਹੋਣਗੇ ਭਾਈ। ਕਿਸੇ ਨੇ ਭਾਈ ਉੱਦਾਂ ਦੀ ਕੋਈ ਫੋਟੋਆਂ ਕੈਪਚਰ ਕਰਕੇ ਥੋੜ੍ਹੀ ਰੱਖੀਆਂ ਹੋਈਆਂ। ਇਹ ਤਾਂ ਭਾਈ ਕੇਵਲ ਤੋਂ ਕੇਵਲ ਸਾਡੇ ਜੋ ਚਿੱਤਰਕਾਰ ਹੋਏ ਆ ਉਹਨਾਂ ਦੇ ਮਨ ਦੀ ਕਲਪਨਾ ਹੈ। ਜੋ ਸਾਡੇ ਗੁਰੂ ਸਾਹਿਬਾਨਾਂ ਦੇ ਭੇਖ ਦੇਖਦੇ ਆ ਨਾ, ਇਹ ਤਾਂ ਸਾਡੀ ਇੱਕ ਕਲਪਨਾ ਹੈ, ਇਹ ਭੇਖ ਨਹੀਂ ਹੈ ਗੁਰੂ ਪਾਤਸ਼ਾਹ ਦਾ, ਜਾਂ ਇੱਦਾਂ ਦੇ ਸਰੂਪ ਨਹੀਂ ਉਹਨਾਂ ਦੇ, ਪਤਾ ਨਹੀਂ ਕਿੱਦਾਂ ਦੇ ਸੀ ਭਾਈ, ਕਿੱਡੇ ਸਰੀਰ ਸੀ, ਛੋਟੇ ਸੀ, ਮਧਰੇ ਸੀ, ਵੱਡੇ ਸੀ, ਮੋਟੇ ਸੀ, ਪਤਲੇ ਸੀ। ਇਹ ਤਾਂ ਕੇਵਲ ਤੋਂ ਕੇਵਲ ਹਰ ਕੋਈ ਜਿਵੇਂ ਆਏ ਨਾ, ਸੁਣੀ ਕਥਾ ਸੁਣੀ ਨੇ, ਕਹਿੰਦੇ ਬਾਬਾ ਅਜੀਤ ਸਿੰਘ ਜੀ ਦੇ ਸੀਨੇ ਵਿੱਚ, ਹੁਣ ਤੁਸੀਂ ਆਪ ਅੰਦਾਜ਼ਾ ਲਾਇਓ, ਕਹਿੰਦੇ ਚਾਰ ਸੌ ਤੀਰ ਲੱਗੇ ਆ। ਕੋਈ ਚਾਰ ਸੌ ਸੱਤ ਕਹਿੰਦਾ, ਕੋਈ ਚਾਰ ਸੌ ਗਿਆਰਾਂ ਇੱਦਾਂ ਕਹਿੰਦਾ। ਠੀਕ ਆ ਭਾਈ, ਜੰਗ ਦਾ ਮੈਦਾਨ ਸੀ, ਦਸ ਲੱਖ ਫੌਜ ਸੀ। ਇਹ ਦੱਸੋ ਇਹ ਗਿਣਤੀ ਵਾਲਾ ਕੰਮ ਕਿਹਨੇ ਕੀਤਾ ਸੀ? ਵੀ ਕੀ ਪੋਸਟਮਾਸਟਰ ਹੋਇਆ ਸੀ ਉੱਥੇ? ਤਾਂ ਭਾਈ ਉਹ ਬੀਬੀ ਮਾਤਾ ਸ਼ਰਨ ਕੌਰ ਜੀ, ਉਹਨਾਂ ਨੇ ਉਹ ਸਰੀਰ ਦੇਖੇ, ਕਿਉਂਕਿ ਸਿੱਖਾਂ ਦੇ ਸਰੀਰ ਹੀ ਅਗਨ ਭੇਟ ਕੀਤੇ ਜਾਂਦੇ ਆ, ਮੁਸਲਮਾਨਾਂ ਦੇ ਨਹੀਂ। ਇਹ ਨਹੀਂ ਕਿ ਉਹਦੀ ਮੁਸਲਮਾਨਾਂ ਨਾਲ ਕੋਈ ਨਫ਼ਰਤ ਸੀ, ਕੋਈ ਪੱਟ ਪਟਾਈ ਵਾਲਾ ਕੰਮ ਨਹੀਂ ਹੋਣਾ ਸੀ। ਉਹਨੇ ਕੇਵਲ ਤੋਂ ਕੇਵਲ ਸਿੱਖਾਂ ਦੇ ਜਿਹੜੇ ਸਿੱਖ ਸ਼ਹੀਦ ਹੋਏ ਨੇ, ਸਿੰਘ ਸੂਰਮੇ, ਸਭ ਦੇ ਸਰੀਰ ਇਕੱਤਰ ਕੀਤੇ। ਹੁਣ ਪੁੱਛੋ ਕਿ ਮਾਤਾ ਸ਼ਰਨ ਕੌਰ ਜੀ ਨੇ ਇਹ ਗੱਲ ਦੱਸੀ ਹੈ ਕਿ ਮੈਂ ਤੀਰ ਗਿਣ ਕੇ ਸੰਸਕਾਰ ਕੀਤਾ। ਭਾਵ ਸਾਡੇ ਮਨ ਦੀ ਕਲਪਨਾ ਹੈ, ਗਿਣਤੀ ਮਿਣਤੀ ਵਾਲਾ ਕੰਮ ਕਿਵੇਂ ਹੋ ਜੂਗਾ? ਕੀ ਸ਼ਹੀਦਾਂ ਦਾ ਉੱਥੇ ਪੋਸਟਮਾਰਟਮ ਹੋਇਆ ਸੀ ਭਾਈ, ਜਿਹੜੇ ਤੋਂ ਗਿਣਤੀਆਂ ਦੱਸਦਾ? ਭਾਵ ਐਵੇਂ ਅਸੀਂ ਚਲਾ ਦਿੰਦੇ ਹਾਂ ਗੱਲ ਕਿ ਇੰਨਾ ਹੋਇਆ।
ਜੇ ਥੋੜ੍ਹਾ ਜਿਹਾ ਦਿਮਾਗ ਲਾਓ ਕਿ ਨਹੀਂ ਭਾਈ ਐਵੇਂ ਰੋੜੀ ਜਾਂਦਾ, ਕਿਉਂ ਰੋੜਦਾ? ਕੁਆਂਟਲਾਂ ਦੇ ਹਿਸਾਬ ਨਾਲ ਗੁਰੂ ਮਹਾਰਾਜ ਦੇ ਤੀਰ ਬਣਾ ਦਿੱਤੇ ਹੈ। ਵੀ ਦੱਸੋ ਐਡਾ ਵੱਡਾ ਤੀਰ ਕਿ ਗੁਰੂ ਪਾਤਸ਼ਾਹ ਨੇ ਕੇਵਲ ਤੋਂ ਕੇਵਲ ਆਪਣੇ ਸਰੀਰ ਦੀ ਤਾਕਤ ਵਰਤੀ ਆ, ਆਪਣਾ ਦਿਮਾਗ ਵਰਤੇ ਆ। ਉਹਨਾਂ ਨੇ ਰੂਹਾਨੀਅਤ ਵਾਲਾ, ਇਹ ਨਹੀਂ ਕਿ ਮੇਰੇ 'ਚ ਸ਼ਕਤੀਆਂ ਵੈ, ਸ਼ਕਤੀਆਂ ਹੁੰਦੀਆਂ ਤਾਂ ਭਾਈ ਉਹ ਅੱਖ ਦਾ ਇਸ਼ਾਰਾ ਕਰਦੇ ਸਾਰੇ ਹੀ ਭਾਈ ਮੁਗਲ ਫੌਜਾਂ ਦਸ ਲੱਖ ਦੀ ਦਸ ਲੱਖ ਫੌਜ ਢੇਰ ਹੋ ਸਕਦੀ ਸੀ। ਨਹੀਂ, ਉਹਨਾਂ ਨੇ ਇਸ ਗੱਲ ਨੂੰ ਸਿੱਖ ਨੂੰ ਵੀ ਇਹ ਕਿਹਾ ਕਿ ਇਹਨਾਂ ਸ਼ਕਤੀਆਂ ਮਗਰ ਨਹੀਂ ਜਾਣਾ ਕਿ ਤੇਰੇ 'ਚ ਕੋਈ ਪਾਵਰ ਆ ਗਈ। ਗੁਰੂ ਅਰਜਨ ਪਾਤਸ਼ਾਹ ਨੇ ਵੀ ਤਾਂ ਇਹੀ ਕਿਹਾ ਸੀ, ਭਾਈ ਸਾਈਂ ਮੀਆਂ ਮੀਰ ਜੀ, ਨਹੀਂ ਭਾਈ ਸਾਈਂ ਮੀਆਂ ਮੀਰ ਜੀ ਕਹਿੰਦੇ ਪਾਤਸ਼ਾਹ ਮੇਰੇ ਤੋਂ ਤੇਰੇ ਦੁੱਖ ਨਹੀਂ ਦੇਖੇ ਜਾਂਦੇ, ਮੇਰੇ ਹੁਕਮ ਕਰੋ ਮੈਂ ਦਿੱਲੀ ਲਾਹੌਰ ਨੂੰ ਖੜਕਾ ਦੂੰ ਹੁਣੀ ਅੱਖ ਫਾੜਨ ਦੇ ਵਿੱਚ ਹੀ, ਤੁਹਾਡਾ ਇੱਕ ਹੁਕਮ ਚਾਹੀਦਾ। ਤੇ ਪਾਤਸ਼ਾਹ ਕਹਿੰਦੇ ਮੇਰਾ ਦਿੱਲੀ ਲਾਹੌਰ ਨਾਲ ਕੀ ਝਗੜਾ ਬਈ, ਮੈਨੂੰ ਤਾਂ ਕੁਛ ਵੀ ਨਹੀਂ ਹੋ ਰਿਹਾ, ਮੈਂ ਤਾਂ ਆਨੰਦ 'ਚ ਬੈਠਾ ਵਾਂ, ਮੈਂ ਤਾਂ ਭਾਈ ਅਸਲ 'ਚ ਆਨੰਦ ਮਿਲ ਰਿਹਾ, ਮੈਨੂੰ ਪ੍ਰਮਾਤਮਾ ਨਜ਼ਰ ਆਉਂਦਾ ਇੱਥੇ ਬੈਠੇ, ਮੈਨੂੰ ਖੁਸ਼ੀ ਮਿਲ ਰਹੀ ਹੈ, ਤੇ ਤੁਸੀਂ ਕਹਿੰਦੇ ਹੋ ਭਾਈ ਉਹਨਾਂ ਨੂੰ ਹਿਲਾ ਦਿਓ। ਭਾਈ ਮਤੀ ਦਾਸ ਜੀ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜੋ ਇਤਿਹਾਸ ਸੁਣਦੇ ਨਾ ਥੋੜ੍ਹਾ ਜਿਹਾ ਮਨ 'ਚ ਵਸਾ ਕੇ ਨਾ ਨਿਰਣਾ ਵੀ ਕਰ ਲੈ। ਭਾਈ ਮਤੀ ਦਾਸ ਜੀ ਸਿਰਫ ਕੇਵਲ ਤੋਂ ਕੇਵਲ ਗੁਰੂ ਪਾਤਸ਼ਾਹ ਦਾ ਜੋ ਉਹਨਾਂ ਦਾ ਸੀਤ ਪ੍ਰਸਾਦ ਭਾਵ ਜੋ ਉਹਨਾਂ ਨੇ ਖਾਣਾ ਛੱਡਿਆ ਸੀ ਉਹੀ ਖਾਧਾ ਸੀ, ਕਿ ਅੰਦਰ ਉਹਨਾਂ 'ਚ ਇੱਕ ਸਪੈਸ਼ਲ ਖਾਸ ਸ਼ਕਤੀ ਆ ਗਈ, ਪਾਵਰ ਆ ਗਈ ਕਿ ਮੈਂ ਤਾਂ ਭਾਈ ਇਹ ਕੰਧਾਂ ਕੁੰਧਾਂ ਉਹੀ ਹਵਾ ਮਾਰ ਕੇ ਫੂਕ ਮਾਰ ਕੇ ਤੋੜ ਦੂੰਗਾ, ਇਹ ਮੁਗਲ ਮੇਰੇ ਮੂਹਰੇ ਕੀ ਨੇ। ਆ ਕੇ ਬੇਨਤੀ ਕਰਦਾ, ਪਾਤਸ਼ਾਹ ਜੀ ਮੈਨੂੰ ਹੁਕਮ ਕਰ ਦਿਓ, ਹੁਣ ਮੈਨੂੰ ਹੁਕਮ ਕਰ ਦਿਓ, ਮੈਂ ਤਾਂ ਸਾਰੀ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੂੰ ਹੁਣੀ ਬੈਠਾ ਬੈਠਾ। ਕਹਿੰਦੇ ਕੀ ਗੱਲ ਭਾਈ ਮਤੀ ਦਾਸ, ਕੀ ਗੱਲ ਹੋ ਗਈ, ਇੰਨੀ ਸ਼ਕਤੀ ਇੰਨੀ ਪਾਵਰ ਕਿੱਥੋਂ ਆ ਗਈ, ਕੱਲ੍ਹ ਤੱਕ ਤਾਂ ਹੀ ਨਹੀਂ ਸੀ, ਅੱਜ ਕੀ ਹੋ ਗਿਆ? ਕਹਿੰਦੇ ਪਾਤਸ਼ਾਹ ਮੈਂ ਰਾਤਰੀ ਤੁਹਾਡਾ ਨਾ ਸੀਤ ਪ੍ਰਸ਼ਾਦ ਜੋ ਤੁਸੀਂ ਪ੍ਰਸ਼ਾਦਾ ਛੱਡਿਆ ਸੀ ਨਾ, ਉਹ ਮੈਂ ਛਕ ਲਿਆ ਸੀ ਥੋੜ੍ਹਾ ਜਿਹਾ। ਕਹਿੰਦੇ ਤਦ ਮੇਰੇ 'ਚ ਇੰਨੀ ਸ਼ਕਤੀ ਆਈ ਹੈ। ਕਹਿੰਦੇ ਤੇਰੇ 'ਚ ਇੰਨੀ ਕੁ ਆਈ ਹੈ, ਤੂੰ ਇਹ ਸੋਚ ਕਿ ਜਿਹਦਾ ਤੂੰ ਪ੍ਰਸ਼ਾਦਾ ਛਕਿਆ ਉਹਦੇ ਵਿੱਚ ਕਿੰਨੀ ਸ਼ਕਤੀ ਹੋਊ। ਉਹ ਇੱਕ ਸਹਿਜ ਸੁਭਾਅ ਬੈਠੇ ਕਿ ਕਿਸੇ ਪ੍ਰਕਾਰ ਦੀ ਮਨ ਦੇ ਵਿੱਚ ਰੱਤੀ ਭਰ ਵੀ ਭਟਕਣਾ ਨਹੀਂ ਹੈ, ਤੇ ਤੇਰੇ 'ਚ ਕਿਉਂ ਆਈ? ਤੇ ਅੱਗੇ ਉਹਨਾਂ ਦਾ ਪੁੱਤਰ ਐਸੀਆਂ ਭਾਈ ਕਿ ਜਿਹੜੀਆਂ ਪਾਤਸ਼ਾਹ ਨੇ ਇਹ ਗੱਲ ਕਹੀ ਹੈ ਕਿ ਜੋ ਕਰਾਮਾਤ ਉਹ ਕਹਿ ਰਿਹਾ ਕਿ ਇੱਥੇ ਕਹਿੰਦੇ ਗੁਰੂ ਪਾਤਸ਼ਾਹ ਜੀ ਕਰਾਮਾਤਾਂ ਕਰਦੇ ਆ। ਕੁਆਂਟਲਾਂ ਦੇ ਹਿਸਾਬ ਨਾਲ ਕਹਿੰਦੇ ਤੀਰ ਏਡੇ ਏਡੇ ਤੀਰ ਸੀ ਉਹਨਾਂ ਦੇ। ਸੋਚੋ ਕਿ ਪਾਤਸ਼ਾਹ ਜੀ ਸਰੀਰ ਉਹਨਾਂ ਦੇ ਮਨੁੱਖਾਂ ਵਾਂਗ ਹੀ ਸੀ, ਤਕੜੇ ਹੋ ਸਕਦੇ ਕਿ ਕੋਈ ਦਸ ਕਿਲੋ ਵੀ ਚੱਕਦਾ, ਕੋਈ ਵੀਹ, ਕੋਈ ਪੰਜਾਹ, ਕੋਈ ਹੋਰ ਮਿਹਨਤ ਕਰ ਲੂਗਾ ਦੋ ਤਿੰਨ ਕੁਆਂਟਲ ਇੰਨੇ ਚੱਕਦਾ ਨਾ। ਕੋਈ ਅਜੇ ਤੱਕ ਲੱਭਿਆ ਕਿ ਦਸ ਕੁਆਂਟਲ ਦਾ ਭਾਈ ਕੋਈ ਵਜਨ ਚੱਕਦਾ ਹੋਵੇ ਮਨੁੱਖ? ਇੰਨੀ ਸ਼ਕਤੀ ਵਾਲਾ ਤਾਂ ਹੈ ਨਹੀਂ ਨਾ ਭਾਈ। ਕੁਛ ਕੁ ਦੁਨੀਆ ਦੇ ਵਿੱਚ ਐਸੇ ਸ਼ਖਸ ਨੇ ਦੋ ਦੋ ਢਾਈ ਤਿੰਨ ਕੁਆਂਟਲ ਦੇ ਆਸ-ਪਾਸ ਚਲੇ ਗਏ ਭਾਈ, ਇੰਨਾ ਵਜਨ ਉਠਾਉਂਦੇ ਆ, ਜੋ ਵੇਟ ਲਿਫਟਿੰਗ ਕਰਦੇ ਆ, ਉਹ ਵੀ ਕੋਈ ਕੋਈ ਵਿਰਲਾ ਵਿਰਲਾ ਦੁਨੀਆ ਦੇ ਵਿੱਚ, ਸਭੀ ਨਹੀਂ ਹੈ। ਤੇ ਗੁਰੂ ਪਾਤਸ਼ਾਹ ਦਾ ਸਰੀਰ ਵੀ ਤਾਂ ਭਾਈ ਆਮ ਮਨੁੱਖ ਵਾਂਗ ਹੀ ਸੀ। ਜੇ ਸ਼ਕਤੀਆਂ ਵਰਤਣੀਆਂ ਹੁੰਦੀਆਂ, ਉਹਨੇ ਤਾਕਤਾਂ ਵਰਤਣੀਆਂ ਹੁੰਦੀਆਂ, ਕੀ ਮਜਾਲ ਸੀ ਭਾਈ, ਸਰਸਾ ਦਾ ਪਾਣੀ ਤਾਂ ਚੜ੍ਹ ਜਾਂਦਾ। ਕਿ ਉਹਨਾਂ ਦੀ ਪਾਵਰ ਕੋਈ ਰਾਮਚੰਦਰ ਨਾਲੋਂ ਘੱਟ ਨਹੀਂ ਸੀ, ਜੋ ਤ੍ਰੇਤੇ ਦੇ ਅਵਤਾਰ ਆ। ਉਹ ਸਮੁੰਦਰ ਲੰਘੇ ਸੀ, ਤੁਹਾਨੂੰ ਪਤਾ ਨਾ ਕਿ ਸਮੁੰਦਰ ਉਹਨਾਂ ਨੇ ਪਾਰ ਕਰ ਲਿਆ ਸੀ। ਤੇ ਗੁਰੂ ਪਾਤਸ਼ਾਹ ਦਸ਼ਮੇਸ਼ ਪਿਤਾ ਦੇ ਵਿੱਚ ਕੋਈ ਸ਼ਕਤੀ ਘੱਟ ਨਹੀਂ ਸੀ। ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਇਹ ਵੀ ਚਾਹੁੰਦੇ ਸਰਸਾ ਨੂੰ ਤਾਂ ਭਾਈ ਆਪਣੀ ਮਾੜੀ ਜਿਹੀ ਘੋੜੇ ਦੀ ਪੈਰ ਰੱਖਣ ਦੀ ਜ਼ਰੂਰਤ ਸੀ, ਸਰਸਾ ਸੁੱਕ ਜਾਣੀ ਸੀ, ਪਰ ਨਹੀਂ, ਕੁਦਰਤ ਦੇ ਨਿਯਮਾਂ ਦੇ ਨਾਲ ਨਹੀਂ ਖਿਲਵਾੜ ਕਰਨਾ, ਕਿ ਜੋ ਕੁਦਰਤ ਦਾ ਨਿਯਮ ਹੈ ਨਾ ਉਹੀ ਕਰਨਾ। ਤੇ ਸਰਸਾ ਚੜ੍ਹੀ ਹੈ, ਸਰਸਾ ਆਇਆ, ਪਹਾੜਾਂ 'ਚੋਂ ਮੀਂਹ ਆਇਆ, ਇੱਕੇ ਲਖਤ ਮੀਂਹ ਆਇਆ, ਤੇ ਉਸ ਮੀਂਹ ਦੇ ਸਦਕਾ ਹੀ ਭਾਈ ਸੁੱਕਾ ਜਿਹਾ ਨਾਲਾ ਇੱਕ ਐਡਾ ਵੱਡਾ ਦਰਿਆ ਬਣ ਗਿਆ। ਪਹਿਲਾਂ ਦਰਿਆ ਨਹੀਂ ਸੀ, ਸਰਸਾ ਨਦੀ ਨਹੀਂ ਸੀ, ਉਹ ਕੇਵਲ ਤੋਂ ਕੇਵਲ ਸੁੱਕਾ ਨਾਲਾ ਹੀ ਸੀ ਇੱਕ। ਪਰ ਸਾਡੇ ਇੱਕ ਕਥਾਵਾਚਕਾਂ ਨੇ, ਸਾਡੇ ਗਿਆਨੀਆਂ ਨੇ ਗਿਆਨ ਤੋਂ ਅਧੂਰੇ ਹੈ, ਪਤਾ ਹੀ ਕੁਛ ਨਹੀਂ। ਕਿ ਜਿਵੇਂ ਦੱਸਿਆ ਨਾ, ਬਾਈ ਨੂੰ ਰੋ ਰੋ ਕੇ ਧਾਰਨਾ ਲਾਉਂਦੇ ਆ, ਕਥਾ ਸੁਣਾਉਂਦੇ ਆ, ਹੰਝੂ ਸੁੱਟਦੇ ਆ, ਸੰਗਤ ਨੂੰ ਰਵਾਈ ਜਾਂਦੇ ਆ, ਕਿ ਇਹਨਾਂ ਨੂੰ ਇਮੋਸ਼ਨ ਦੇ ਵਿੱਚ ਡੁਬੋ ਕੇ ਇਹ ਦੱਸਣਾ ਚਾਹੁੰਦੇ ਕਿ ਅਸੀਂ ਵੱਡੇ ਮਹਾਨ ਕਥਾਵਾਚਕ ਹਾਂ। ਹੁੰਦਾ ਕੱਖ ਵੀ ਨਹੀਂ ਇਹਨਾਂ ਕੋਲ। ਸਤਾਈ ਆਏ, ਪੰਜ ਦਿਨਾਂ ਬਾਅਦ ਹੀ ਹੱਸਣ ਮਖੌਲ ਦੀਆਂ ਗੱਲਾਂ ਕਰਦੇ ਆ, ਲੱਡੂ ਮਠਿਆਈ ਦੀਆਂ ਗੱਲਾਂ ਕਰਦੇ ਆ, ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਉਤਸਵ। ਇਹ ਹੈ ਸਾਡੀ ਸਿੱਖੀ ਭਾਈ। ਕਿੱਥੋਂ ਬਦਲਾਵ ਲਿਆਵਾਂਗੇ? ਬਦਲਾਵ ਤਾਂ ਭਾਈ ਲਿਆਉਣਾ ਪਵੇਗਾ ਜੇ ਸੁੱਖ ਚਾਹੁੰਨਾ। ਇੱਕੋ ਇੱਕ ਸੁੱਖ ਵਾਲੀ ਜਗ੍ਹਾ ਹੈ, ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਰਾਮ ਪ੍ਰਭੂ ਪ੍ਰਮਾਤਮਾ ਦੇ ਚਰਨਾਂ 'ਚ ਆ ਜਾ। ਇਹ ਤੇਰੀ ਮਨੁੱਖਾ ਦੇਹੀ ਦਾ ਸਭ ਤੋਂ ਵੱਡਾ ਬਦਲਾਵ ਹੈ। ਇਹ ਤੇਰੇ ਵਾਸਤੇ ਜਿਸ ਦਿਨ ਭਾਈ ਤੂੰ ਗੁਰੂ ਦੇ ਹੁਕਮਾਂ ਨੂੰ ਮੰਨਣ ਲੱਗ ਗਿਆ, ਉਸੇ ਦਿਨ ਲਈ ਤੇਰੇ ਲਈ ਪਰਬ ਨੇ। ਕੋਈ ਦਿਨਾਂ ਦੇ ਚੱਕਰਾਂ 'ਚ ਨਾ ਪਿਆ ਕਰ, ਕਿਹੜੇ ਭਰਮ ਭੁਲੇਖਿਆ ਤੁਰੇ ਫਿਰਦੇ ਆ ਭਾਈ ਅਸੀਂ। ਕਿ ਜਦੋਂ ਦੇਖੀਦਾ ਭਾਈ ਕਿਸ ਕਿਸ ਨੂੰ ਦੱਸੇਗਾ, ਕਿਸ ਕਿਸ ਨਾਲ ਭਾਈ ਗਿਆਨ ਦਵੇਂਗਾ। ਚੱਲਦਾ ਚੱਲ, ਸੁਣੇ ਨਾ ਸੁਣੇ, ਸਮਝੇ ਨਾ ਸਮਝੇ, ਬਸ ਚੱਲਦਾ ਰਹਿ ਜੋ ਤੇਰੇ ਮੁਖ ਚੋਂ ਨਿਕਲਦਾ।
ਇਹ ਨਾ ਸੋਚ ਕੇ ਇਹਦਾ ਫਲ ਲੱਗੇਗਾ ਨਹੀਂ ਲੱਗੇਗਾ, ਚਲਦੇ ਚਲੋ ਭਾਈ, ਚਲਦੇ ਕਰਮ ਕਰਦੇ ਰਹੋ ਭਾਈ, ਚੰਗੇ ਕਰਮ ਕਰਦੇ ਰਹੋ। ਫਲ ਦੇਣ ਵਾਲਾ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਉਹ ਸਭ ਨੂੰ ਦਿੰਦਾ ਹੈ। ਆ ਸਾਡੇ ਸਿੱਖ ਹੈ, ਕਹਿੰਦੇ ਅਸੀਂ ਬਾਣੀ ਨਹੀਂ ਤੁਹਾਨੂੰ ਪੜ੍ਹਨ ਦੇਣੀ, ਤੁਹਾਨੂੰ ਅਸੀਂ ਗੀਤ ਆਹ ਧਰਮ ਕੀਰਤਨ ਨਹੀਂ ਕਰਨ ਦੇਣਾ। ਉਹ ਕਹਿੰਦਾ ਮੈਂ ਤਾਂ ਸਭ ਨੂੰ ਦਿੰਦਾ ਵਾਂ। ਦੱਦਾ ਦਾਤਾ ਏਕ, ਭਾਵ ਜਿਹੜੇ ਰੋਕਦੇ ਨੇ ਉਹ ਅਗਿਆਨੀ ਹੈ, ਉਹ ਕੋਈ ਗਿਆਨਵਾਨ ਨਹੀਂ ਹੈ। ਉਹਨਾਂ 'ਚ ਉਸ ਮਾਲਕ ਦਾ ਜੋ ਜਿਹੜਾ ਰੂਹਾਨੀਅਤ ਵਾਲਾ ਗਿਆਨ ਹੁੰਦਾ ਨਾ, ਇਹ ਤਾਂ ਬਿਰਲੀਆਂ ਰੂਹਾਂ ਹੁੰਦੀਆਂ ਕੋਈ ਕਿ ਜਿਹਨਾਂ ਰੂਹ ਨੂੰ ਉਸ ਪਰਮਾਤਮਾ ਤੱਕ ਲੈ ਗਏ, ਅੰਤ ਤੱਕ ਲੈ ਗਏ। ਨਹੀਂ ਤਾਂ ਪਏ ਅਸੀਂ ਕਿਤਾਬਾਂ ਦੇ ਵਿੱਚ ਹੀ ਉਲਝੇ ਪਏ ਆ, ਖਰੜਿਆਂ ਦੇ ਵਿੱਚ ਹੀ ਉਲਝੇ ਪਏ ਆ, ਰਹਿਤਨਾਮਿਆਂ 'ਚ ਹੀ ਉਲਝੇ ਪਏ ਆ ਕਿ ਸ਼ਾਇਦ ਇਹਨਾਂ ਨੂੰ ਅਪਣਾ ਕੇ ਇਹਨਾਂ ਤਾਂ ਅਸੀਂ ਸੰਸਾਰ 'ਚ ਰਹਿ ਸਕਦੇ ਹਾਂ, ਕਿ ਇਹਨਾਂ ਨਾਲ ਤਾਂ ਭਾਈ ਅਸੀਂ ਸੰਸਾਰ 'ਚ ਰਹਿ ਸਕਦੇ, ਇਹਨਾਂ ਨਾਲ ਅਸੀਂ ਵਾਹਿਗੁਰੂ ਦੇ ਨਹੀਂ ਹੋ ਸਕਦੇ। ਉਹਨਾਂ ਵਾਸਤੇ ਤਾਂ ਕੇਵਲ ਤੋਂ ਕੇਵਲ ਇੱਕੋ ਹੀ ਰਹਿਤ ਹੈ ਕਿ ਕੇਵਲ ਤੋਂ ਕੇਵਲ ਉਸੇ ਤਰ੍ਹਾਂ ਦਾ ਰਹਿ ਜਿਸ ਤਰ੍ਹਾਂ ਦਾ ਵਾਹਿਗੁਰੂ ਨਿਰੰਕਾਰ ਹੈ, ਉਹ ਸਭ ਨੂੰ ਦਿੰਦਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਉਹ ਸਾਰਿਆਂ ਨੂੰ ਦਾਤਾ ਬਣਦਾ ਫਿਰਦਾ। ਇੱਥੇ ਅਸੀਂ ਇਹੀ ਉਲਝੇ ਪਏ ਹਾਂ ਕਿ ਤੂੰ ਨਹੀਂ ਬਾਣੀ ਪੜ੍ਹ ਸਕਦਾ, ਤੂੰ ਗੁਟਕਾ ਸਾਹਿਬ ਨਹੀਂ ਰੱਖ ਸਕਦਾ, ਤੂੰ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਨਹੀਂ ਆ ਸਕਦਾ। ਜਿਹਦੀ ਉਹ ਬਾਣੀ ਹੈ ਉਹ ਕਹਿੰਦਾ ਮੈਨੂੰ ਤਾਂ ਕੋਈ ਇਤਰਾਜ਼ ਹੀ ਨਹੀਂ। ਜੇ ਮੈਨੂੰ ਇਤਰਾਜ਼ ਹੋਊ, ਮੈਂ ਕੋਈ ਮਾੜੀ ਮੋਟੀ ਸ਼ਕਤੀ ਹੈ, ਉਹ ਮੈਂ ਪੂਰੀ ਸ੍ਰਿਸ਼ਟੀ ਦਾ ਕਰਤਾ, ਮੈਂ ਕੁਝ ਵੀ ਕਰ ਸਕਦਾ। ਜੇ ਮੈਨੂੰ ਇਤਰਾਜ਼ ਹੈ ਤੇ ਮੈਂ ਇਹਨਾਂ ਨੂੰ ਬੈਠਣ ਨਹੀਂ ਦੇਵਾਂ, ਉੱਥੇ ਤੱਕ ਪਹੁੰਚਣ ਹੀ ਨਹੀਂ ਦੇਵਾਂ, ਮੈਨੂੰ ਕੋਈ ਇਤਰਾਜ਼ ਨਹੀਂ। ਆ ਪਰ ਬੰਦਿਆਂ ਨੂੰ ਇਤਰਾਜ਼ ਹੋ ਜਾਂਦੇ। ਮੈਂ ਤਾਂ ਹੈਰਾਨ ਹੁੰਦਾ ਕਿ ਤੁਹਾਡੀ ਸਿੱਖੀ ਹੈ ਕਿੱਥੇ ਆ ਬਈ, ਇਹ ਕਿੱਧਰ ਨੂੰ ਸਿੱਖੀ ਲਈ ਜਾਂਦੇ ਹੋ? ਕਿ ਜੋ ਵੀ ਆਉਂਦਾ ਭਾਈ ਆ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਗੁਰਬਾਣੀ ਤਾਂ ਇਹ ਕਹਿੰਦੀ ਜੋ ਆ ਗਿਆ ਨਾ ਆ ਜਾ ਭਾਈ, ਭੇਖ ਤੇਰੇ ਪੰਥ ਦਾ ਹੋ ਸਕਦਾ ਹੈ ਉਸ ਵਾਹਿਗੁਰੂ ਦਾ ਅਕਾਲ ਪੁਰਖ, ਉਹਦੇ ਤਾਂ ਆਪਦਾ ਕੋਈ ਰੂਪ ਨਹੀਂ ਹੈ। ਰੂਪ ਨਾ ਰੇਖ ਨਾ, ਕਿਉਂ ਪੜ੍ਹਦਾ ਇਸ ਪੰਕਤੀ ਨੂੰ? ਉਹਦਾ ਆਪਦਾ ਕੋਈ ਰੂਪ ਰੰਗ ਨਹੀਂ ਹੈ, ਉਹਦਾ ਕੋਈ ਭੇਖ ਨਹੀਂ ਹੈ, ਉਹ ਕੋਈ ਆਕਾਰ ਨਹੀਂ ਹੈ। ਤੂੰ ਕਹਿੰਦਾ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਰੂਪ ਧਾਰ ਕੇ ਆਕਾਰ ਧਾਰ ਕੇ ਬੈਠਣਾ ਉੱਠਣਾ, ਇਹ ਤੇਰੀਆਂ ਮਰਿਆਦਾ ਹੋ ਸਕਦੀਆਂ, ਉਸ ਵਾਹਿਗੁਰੂ ਦੀਆਂ ਨਹੀਂ। ਜਿੱਥੇ ਭਾਈ ਤੂੰ ਪਖਾਨਾ ਵੀ ਜਾਣਾ, ਟਾਇਲਟ ਬਾਥਰੂਮ ਜਾਣਾ, ਉੱਥੇ ਵੀ ਵਾਹਿਗੁਰੂ ਹੈ। ਜੇ ਤੂੰ ਕਿਸੇ ਜਗ੍ਹਾ ਤੇ ਚਲਿਆ ਗਿਆ, ਕਿਸੇ ਨੂੰ ਧਾਰਮਿਕ ਜਗ੍ਹਾ ਕਹਿੰਦੇ, ਉੱਥੇ ਵੀ ਹੈ। ਉਹ ਕਣ ਕਣ ਦੇ ਵਿੱਚ ਹਰ ਜਗ੍ਹਾ ਮੌਜੂਦ ਹੈ। ਬਸ ਇਹੀ ਅਗਿਆਨਤਾ ਹੈ ਜੋ ਸਾਨੂੰ।